ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਤੋਂ, ਜੋ ਕਿ ਬੀਤੇ ਦਿਨੀਂ ਪੰਜ ਸਿੰਘ ਸਾਹਿਬਾਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹਨਾਂ ਪੰਜ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇੱਕ ਸੇਵਾ ਲਗਾਈ ਸੀ, ਜੋ ਕਿ ਸਿੱਖ ਮਰਿਆਦਾ ਅਨੁਸਾਰ ਸੇਵਾਵਾਂ ਲਗਾਈਆਂ ਜਾਂਦੀਆਂ ਨੇ ਜੇਕਰ ਕਿਸੇ ਨੇ ਗਲਤੀ ਹੁੰਦੀ ਹੋਵੇ। ਸੋ ਉਸੇ ਤਰ੍ਹਾਂ ਹੀ ਉਹਨਾਂ ਨੂੰ ਦਰਬਾਰ ਸਾਹਿਬ ਦੇ ਬਾਥਰੂਮਾਂ ਸੇਵਾ ਸਾਫ਼ ਕਰਨ ਦੀ ਸੇਵਾ ਲਗਾਈ ਸੀ, ਸੋ ਬਰਤਨ ਮਾਂਜਣ ਦੀ ਸੇਵਾ ਲਗਾਈ ਸੀ। ਸੋ ਉਸੇ ਤਰ੍ਹਾਂ ਹੀ ਉਹਨਾਂ ਨੂੰ ਸੇਵਾਦਾਰ ਦੇ ਵਾਂਗ ਹੀ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਤੇ ਗਲ ਦੇ ਵਿੱਚ ਤਖਤੀ ਪਾ ਕੇ ਬੈਠਣ ਦਾ ਹੁਕਮ ਜਾਰੀ ਹੋਇਆ ਸੀ। ਸੋ ਉਸ ਹੁਕਮ ਨੂੰ ਮੰਨਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੇ ਆਪਣੀ ਕੱਲ੍ਹ ਸੇਵਾ ਕੀਤੀ। ਸੋ ਅੱਜ ਦੂਸਰਾ ਦਿਨ ਸੀ। ਦੂਸਰੇ ਦਿਨ ਅੱਜ ਸਵੇਰ ਰੋਜ਼ ਤੋਂ ਲੈ ਕੇ ਖਬਰ ਸਾਹਮਣੇ ਆ ਰਹੀ ਕਿ ਸੁਖਬੀਰ ਬਾਦਲ ਤੇ ਇੱਕ ਸ਼ਖਸ ਨੇ ਹਮਲਾ ਕੀਤਾ ਹੈ। ਸੋ ਹਮਲਾਵਰ ਦਾ ਨਾਂ ਨਰੈਣ ਸਿੰਘ ਚੌੜਾ ਨਾਮ ਦਾ ਇੱਕ ਵਿਅਕਤੀ ਹੈ। ਸੋ ਜਦੋਂ ਸੁਖਬੀਰ ਸਿੰਘ ਬਾਦਲ ਦੇ ਕੋਲ ਇਹ ਨਰੈਣ ਸਿੰਘ ਚੌੜਾ ਆਪਣੇ ਡੱਬ ਦੇ ਵਿੱਚੋਂ ਇਸ ਤਰ੍ਹਾਂ ਰਿਵਾਲਵਰ ਕੱਢ ਕੇ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਜਿਹੜੇ ਨਾਲ ਉਹਨਾਂ ਦੇ ਸਿਕਿਉਰਿਟੀ ਗਾਰਡ ਪੁਲਿਸ ਮੁਲਾਜ਼ਮ ਨੇ, ਸੋ ਉਹਨਾਂ ਨੇ ਇੱਕਦਮ ਦੇਖਦਿਆਂ ਹੋਇਆਂ ਉਹਨਾਂ ਨੂੰ ਉਸ ਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਦਬੋਚਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਹੀ ਉਹਨਾਂ ਨੇ ਉਸ ਨੂੰ ਫੜਿਆ, ਦਬੋਚਦਿਆਂ ਸਾਰ ਹੀ ਉਹਨਾਂ ਨੇ ਉਹ ਜਿਹੜਾ ਆਪਣਾ ਰਿਵਾਲਵਰ ਫਿਰ ਵੀ ਚਲਾ ਦਿੱਤਾ, ਗੋਲੀ ਚਲਾ ਦਿੱਤੀ। ਸੋ ਗੋਲੀ ਕਹਿੰਦੇ ਕੰਧ ਦੇ ਵਿੱਚ, ਮਾਰਬਲ ਦੇ ਵਿੱਚ ਵੱਜੀ ਹੈ, ਜਿਹਦੇ ਵਿੱਚ ਸੁਖਬੀਰ ਬਾਦਲ ਬਾਰ-ਬਾਰ ਇਸ ਗੋਲੀ ਤੋਂ ਬਚ ਚੁੱਕੇ ਨੇ। ਸੋ ਉਹਨਾਂ ਦੀ ਜਾਨ ਬਚ ਚੁੱਕੀ ਹੈ। ਸਵਾਲ ਪੈਦਾ ਹੁੰਦਾ ਹੈ ਕਿ ਆਖਰ ਨਰੈਣ ਸਿੰਘ ਚੌੜਾ ਕੌਣ ਸੀ, ਕਿੱਥੋਂ ਆਇਆ ਸੀ, ਕਿਸ ਨੇ ਇਹਨਾਂ ਨੂੰ ਭੇਜਿਆ ਹੈ? ਤਾਂ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਜਾਂਚ ਦੇ ਵਿੱਚ ਕਲੀਅਰ ਹੋਵੇਗਾ ਕਿ ਕਿਹਨਾਂ ਨੇ ਉਹਨਾਂ ਨੂੰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਸਤੇ ਭੇਜਿਆ ਹੈ। ਸੋ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸੁਖਬੀਰ ਬਾਦਲ ਸੇਵਾਵਾਂ ਨਿਭਾ ਰਹੇ ਨੇ। ਸੋ ਉਹ ਸੇਵਾ ਨਿਭਾਉਂਦਿਆਂ ਹੋਇਆਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਜਿੰਨੇ ਵੀ ਉਹਨਾਂ ਦੀ ਸਰਕਾਰ ਦੇ ਵਿੱਚ ਕਾਰਜਕਾਰ ਕਰਦਿਆਂ ਹੋਇਆਂ, ਸਰਕਾਰ ਨੂੰ ਚਲਾਉਂਦਿਆਂ ਹੋਇਆਂ ਜੋ ਵੀ ਗੁਨਾਹ ਕੀਤੇ ਸੀ, ਉਹਨਾਂ ਗੁਨਾਹ ਨੂੰ ਕਬੂਲ ਕਰਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਝੂਠ ਨਹੀਂ ਮਾਰਿਆ। ਉਹ ਸਾਰੇ ਗੁਨਾਹ ਜਿਹੜੇ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਕਹੇ ਸੀ ਕਿ ਆਹ ਕੀ ਗੁਨਾਹ ਤੁਸੀਂ ਨੇ ਕੀਤੇ ਨੇ, ਉਹ ਸਾਰੇ ਗੁਨਾਹ ਉਹਨਾਂ ਨੇ ਕਬੂਲ ਕੀਤੇ ਆ। ਉਹਨਾਂ ਗੁਨਾਹਾਂ ਨੂੰ ਕਬੂਲ ਕਰਦਿਆਂ ਹੋਇਆਂ ਸੁਖਬੀਰ ਬਾਦਲ ਨੇ ਉਹ ਸਾਰੇ ਗੁਨਾਹ ਕਬੂਲ ਕਰਦਿਆਂ ਹੋਇਆਂ ਆਪਣੀ ਗਲਤੀ ਮੰਨੀ ਆ। ਸੋ ਗਲਤੀ ਮੰਨਦਿਆਂ ਹੋਇਆਂ ਉਹਨਾਂ ਨੂੰ ਸੇਵਾਵਾਂ ਲਗਾਈਆਂ ਗਈਆਂ ਸੀ। ਸੋ ਉਹਨਾਂ ਤੇ ਹਮਲਾ ਹੋਇਆ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਨਰੈਣ ਸਿੰਘ ਚੌੜਾ ਵਿਅਕਤੀ ਨਾਮ ਦਾ ਵਿਅਕਤੀ ਇਹ ਕਿੱਥੋਂ ਆਇਆ, ਕਿਉਂ ਮਾਰੀ ਗੋਲੀ। ਸੋ ਦੇਖਦੇ ਰਹੋ, ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੋਂ ਇਹ ਵਿਸ਼ੇਸ਼ ਰਿਪੋਰਟ।